ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਹਾਂਜੀ ਬੀਬੀ।
ਠੀਕ ਠਾਕ ਹੈ ਪੁੱਤ, ਰਾਜੀ ਰਹੋ ਮਹਾਰਾਜ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਮਾ ਰੱਖੇ ਪੁੱਤ, ਸਭ ਠੀਕ ਠਾਕ ਰਹਿਣ ਮੇਰੇ ਪੁੱਤ, ਰਾਜੀ ਰਹਿਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਫਿਰ ਕਿਆ ਚੱਲਦਾ ਬੀਬੀ ਪਾਰਟੀ?
ਹਾਂ, ਤਾਂ ਪਾਰਟੀ ਤਾਂ ਚੱਲਦੀ, ਪੂਰੀਆਂ ਚੱਲਦੀਆਂ।
ਇੱਧਰ ਲੱਗੀ ਅੱਜ ਚਰਨਜੀਤ ਪੂਰੀਆਂ ਬਣਾਉਣ।
ਬਸ ਬਣ ਗਈਆਂ, ਦੋ ਰਹਿ ਗਈਆਂ। ਅੰਗਦ ਨੇ ਰਾੜ ਪਾਇਆ ਪਿਆ।
ਕਾਹਤੇ?
ਅੰਗਦ ਨੂੰ ਬਸ ਐ ਵੀ ਘੁਮਾਓ ਮੈਨੂੰ ਹੁਣ ਬਿਠਾ ਕੇ ਥੋੜੀ, ਇੰਨਾ ਟਾਈਮ ਬਹਿੰਦਾ ਮੰਜੇ ਪਰ।
ਭੁੱਖ ਪਿਆ, ਭੁੱਖਾ ਹੈ, ਭੁੱਖਾ ਵੀ ਹੋਣਾ ਹੈ।
ਇਹ ਤਾਂ ਖਾਈ ਗਿਆ ਬੈਠਾ।
ਖਾ ਲਈ ਇਹਨੇ ਰੋਟੀਆਂ ਤਾਂ, ਬੜੇ ਨੇ ਵੀ ਖਾ ਲਈ,
ਹੈਂ?
ਖਾਤੀ
ਇਹਨੇ ਵੀ ਖਾ ਲਈ। ਫਿਰ ਇਹ ਕਹਿੰਦਾ ਨਾ ਵੀ ਮੈਨੂੰ ਘੁਮਾਓ, ਰੋਟੀ ਖਾ ਲਈ। ਸੌਣਾ ਕਿੱਥੇ ਆ? ਸੌਣਾ ਤਾਂ ਇਹ ਦੋ ਤਿੰਨ ਘੰਟੇ ਤੱਕ ਮੈਂ ਤਾਂ ਜਾ ਕੇ ਉੱਥੇ ਖੋਰੂ ਕੁੱਟਣਾ।
ਗੱਲ ਤਾਂ ਸਹੀ।
ਨਾ, ਉੱਥੇ ਵੀ ਖਾਊਗਾ ਜਾ ਕੇ।
ਹਾਂ, ਲੈ ਰਾਤ ਮੈਂ ਮਹਿੰਦੀ ਲਾਉਣੀ ਸੀ ਮੰਮੀ, ਮੈਂ ਨਾ
ਹੂੰ। ਲਿਆ, ਮੈਂ ਲਿਆ ਦੇਣਾ ਦੁੱਧ, ਜੇ ਮੈਂ ਤੁਰ ਕੇ ਜਾਇਆ ਆਉਣਾ, ਜੇ ਮੰਗਾਉਣਾ ਦੁੱਧ ਲਿਆਵਾਂ?
ਇਹ ਨਹੀਂ ਰੋਂਦਾ ਇਹ,
ਹਾਂ, ਲਿਆ ਪੁੱਤ, ਮੇਰੇ ਤੇ ਤਾਂ ਤੁਰ ਨਹੀਂ ਹੁੰਦਾ।
ਇਹ ਰੋਂਦਾ ਇਹ।
ਬੀਬੀ ਤੁਰ ਕੇ ਜਾਊਗੀ, ਮੈਂ ਤਾਂ ਕਹਿਣਾ ਤੈਨੂੰ ਇੰਨੀ ਦੂਰ ਨੂੰ।
ਫਿਰ ਤੁਸੀਂ ਲਿਆ ਦਿਓ, ਰੁਕ ਜਾਓ, ਮੈਨੂੰ ਦੋ ਕਾ ਲਾ ਦੇਣ ਤੋਂ ਪਹਿਲਾਂ
ਆਹੋ ਚੱਲ ਮੈਂ ਲਿਆ ਦਿੰਦਾ ਬੀਬੀ, ਕੋਈ ਗੱਲ ਨਹੀਂ, ਤੂੰ ਬਹਿ ਜਾਂਦੇ ਉੱਥੇ ਬਹਿ ਜਾ ਤੂੰ, ਇੰਨੇ ਚਰਨਜੀਤ ਕੋਲ ਨੂੰ ਬਣਾ ਲਾ।
ਫੇਰ ਲਿਆ ਤੁਸੀਂ ਮੰਮੀ ਮੈਨੂੰ ਮੈਨੂੰ ਇੱਕ ਘੀ ਲਿਆ ਦਿਓ, ਇੱਕ ਉਹ ਆ ਸੂਜੀ ਛਾਣ ਕੇ ਦੇ ਦਿਓ ਮੜੀ।
ਨਹੀਂ, ਮੈਂ ਕਿਆ ਲਿਆਵਾਂ ਤੈਨੂੰ?
ਹੁਣ ਤੈਂ ਕਿਆ ਕਰਨੀ ਆ?
ਐ ਮੈਂ ਕਿਤੇ ਕੜਾਹ ਪੂੜੀ ਬਣਾ ਦੇਣਾ, ਉਹ ਕਿਹੜਾ ਗੈਸ ਉੱਤੇ ਪਾ ਲੂੰਗਾ।
ਅੱਛਾ, ਕੜਾਹ ਬਣਾਉਣਾ।
ਥੋੜਾ ਜਿਹਾ ਆਪਣੇ ਖਾਣ ਖਾਣ ਜੋਗਾ ਪਕਾਉਣਾ ਲਿਆ।
ਅੰਦਰੇ ਬੈਠਾ ਹੀ ਅੰਗਦ ਅੰਗਦ ਸਿੰਘ ਅੰਗਦ ਸਿੰਘ। ਕਾ ਕਹਿਣਾ?
ਅੰਗਦ ਨੂੰ ਪੂਰੀਆਂ ਦਿਖਦੀਆਂ, ਕਹਿੰਦਾ ਦੇ ਦੇ ਫਟਾਫਟ।
ਕਾ ਕਹਿਣਾ? ਕਾ ਕਹਿਣਾ? ਅੱਛਾ, ਇਹ ਬੀਬੀ ਮੁੰਡੇ ਦਾ ਡੱਬਾ ਪਿਆ ਹੋਣਾ ਇੱਥੇ ਰੋਟੀ ਵਾਲਾ, ਦੇਖ ਲੈ ਮਾੜਾ ਕਿੱਥੇ ਆ।
ਮੈਨੂੰ ਤਾਂ ਨਹੀਂ ਪਤਾ ਪੁੱਤ, ਦੇਖ ਮੈਂ ਤਾਂ ਉਹ ਹੈ ਨਹੀਂ ਸੀ ਜਾਂ ਰੋਟੀ ਖਾਧੀ ਉਹਨਾਂ ਨੇ।
ਬੀਬੇ ਫੜੀ, ਬੀਬੇ ਫੜੀ।
ਇਹਦੇ ਵਿੱਚ ਚਮਕੌਰ ਬਹੁਤ ਭੀੜ ਹੋਣੀ ਆ।
ਬਹੁਤ ਖੜਨ ਨੂੰ ਜਗ੍ਹਾ ਨਹੀਂ।
ਮਜ਼ਾਕ ਕਰਦੇ, ਰੇੜੀਆਂ ਹੈਗੀਆਂ ਨੇ, ਦੇਖੀ।
ਨਾ ਨਾ, ਮਜ਼ਾਕ ਨਹੀਂ ਕਰਦਾ। ਨਾ ਨਾ, ਬਹੁਤ ਇਕੱਠ ਆ। ਬੀਬੀ ਇੱਕ ਗੱਲ ਦਾ ਨਿਆਂ ਕਰ ਤੇ ਲੜਾਈ ਵਾਲੀ ਕੋਈ ਗੱਲ ਨਹੀਂ। ਡਾਕਟਰ ਨੇ ਇਹਨੂੰ ਹਾਲੇ ਕਰਿਆ ਬੰਦ ਖਾਣ ਪੀਣ ਤੇ ਪਰਹੇਜ਼, ਵੀ ਤਲੀ ਹੋਈ ਚੀਜ਼ ਨਹੀਂ ਖਾਣੀ। ਪਤਾ ਕਿਆ ਕਹਿੰਦੀ? ਅੱਜ ਮੇਰਾ ਵਰਤ ਤਾਂ ਮਨਿੰਦਰ ਦੇ ਡੈਡੀ ਪਾਰਟੀ ਬਣਦੀ ਆ, ਮੈਂ ਖਾ ਕੇ ਆਉਣੀਆਂ ਟਿੱਕੀਆਂ। ਲੈ ਬੀਬੀ,
ਮੰਮੀ ਨੂੰ ਪਤਾ ਹੈ ਵੀ ਅੱਗੇ ਜਾਂਦੀ ਹੈ।
ਉਹ ਅੱਗੇ ਕਿੱਥੇ ਖਾਂਦੀ ਪਈ ਹੈ?
ਲੈ
ਵਰਤ ਵਾਲੇ ਦਿਨ ਕਾ ਜਾਂਦੇ ਕਹਿੰਦੇ, ਮੰਮੀ ਨੂੰ ਪਤਾ ਹੈ।
ਮੈਂ ਕਿਆ ਪੁੱਛਦਾ ਭਲਾ ਵੀਰੂ, ਤੂੰ ਐਂ ਕਹਿ ਵੀ ਭਾਈ ਤੂੰ ਬਿਮਾਰ ਆ।
ਹਾਂ।
ਮਾਂ ਨੂੰ ਨਿਆਣਿਆਂ ਦੀ ਨਬਜ਼ਾਂ ਦਾ ਪਤਾ ਤਾਂ ਮੰਮੀ ਨੂੰ ਪਤਾ ਵੀ ਇਹ ਤੇਰਾਂ ਸਾਲ ਹੋ ਗਏ, ਅੱਗੇ ਤਾਂ ਕਦੇ ਗਈ ਨਹੀਂ, ਹੁਣ ਨਵੀਂ ਹੋ ਜਾਊਗੀ ਕਿਤੇ।
ਨਾ ਨਾ,
ਤੈਨੂੰ ਨਹੀਂ ਪਤਾ, ਮੈਨੂੰ ਕਿਹਾ। ਕਹਿੰਦੀ ਮਨਿੰਦਰ ਦੇ ਡੈਡੀ ਆਉਂਦੇ ਆਉਂਦੇ ਪਾਰਟੀਆਂ ਦਿੱਤੀ ਨਹੀਂ ਤੈਂ, ਵੀ ਹੁਣ ਤੂੰ ਸ਼ਾਮ ਨੂੰ ਲੈ ਕੇ ਚੱਲ ਮੈਨੂੰ ਰੇੜੀ ਪਰ ਲੈ।
ਮੰਮੀ ਫਿਰ ਮੰਮੀ ਐ ਮੰਮੀ ਮੰਮੀ ਫਿਰ ਕਿਆ ਹੈ ਮੰਮੀ ਦੱਸ।
ਇਹ ਮਖੌਲ ਕਰਦੀ ਹੈ।
ਨਹੀਂ ਮੰਮੀ, ਕਿ ਲਿਆ ਲਿਆ ਵੀ ਸਕਦੇ ਨੇ ਨਾ।
ਲਿਆ ਸਕਦੇ, ਲਿਆਉਣੇ ਦਾ ਵਿਗਾੜ ਵੀ ਕੋਈ ਨਹੀਂ।
ਹਾਂ,
ਲੈ ਪੈ ਜਵੇ ਮੰਜੇ ਪਰ ਕਹਿ।
ਲੈ,
ਹਾਂ, ਬੰਦ ਆ ਤਲਿਆ ਹੋਇਆ।
ਮੰਮੀ ਨੂੰ ਨਹੀਂ ਪਤਾ ਹੈਗਾ।
ਨਹੀਂ ਪਾਉਂਦੇ, ਖਾਂਦੇ ਨੀ।
ਆ ਵੀ ਆ ਵੀ ਤਾਂ ਆ ਵੀ ਤਾਂ ਤਲਿਆ ਹੋਇਆ ਜਿਹੜੇ ਬੁੜਾਇਆ ਫੋਨ ਤੋਂ।
ਚਾਚੀ ਦੇ ਕਿਹੜੇ ਤੈਂ ਖਾਣਾ?
ਓਏ ਇਹਨਾਂ ਮੂੰਹ ਚ ਕਿਆ ਮੰਮੀ ਫੜੀ ਕਾਗਜ਼ ਆਹੋ ਆ ਗੱਠੇ ਦਾ ਪੱਤਾ।
ਇਹ ਕਿੱਥੇ ਲਈ ਬੈਠੇ ਆ? ਉਹਨੂੰ ਦੇਖੇ ਥੱਲੇ।
ਉਹ ਤਾਂ ਗੱਠੇ ਦਾ ਪੱਤਾ ਨਾ ਮੂੰਹ ਚ ਪਾ ਲਿਆ, ਅੰਦਰ ਹਲਕ ਨੂੰ ਲੱਗ ਜੂਗਾ ਇਹਦੇ।
ਇਹ ਥੱਲੇ ਕਾਹਨੂੰ ਲਈ ਬੈਠੇ ਆ? ਤੁਸੀਂ ਕੋਈ ਕੀੜੀ ਲੜ ਜੂਗੀ।
ਮਨਿੰਦਰ ਉੱਪਰ ਬਿਠਾ ਲਾ ਪੁੱਤ, ਪਾਪਾ ਦੀ ਗੋਦੀ 'ਚ ਬਿਠਾ ਦੇ।
ਉਹ ਤਾਂ ਹੈ ਜਿਹਾ ਜਿਹਾ ਹੈ ਕੁੱਟੂ।
ਇਹਦੀ ਗੱਲ ਕਰਦੀ ਨਾ ਬੈਠਾ ਹੀ।
ਪਾਪਾ, ਆਹ ਪੌੜੀ ਕੱਢ ਦਿੱਤੀ ਗਈ।
ਹਾਂ, ਪਰੇ ਕਰ ਦੋ, ਪਰੇ ਕਰ ਦੋ ਇਹਨੂੰ, ਪਰੇ ਕਰ ਦੇ, ਕੱਲ ਨੂੰ ਮੋੜ ਕੇ
ਹੋਏ ਕਰ ਤੂੰ।
ਬਸ ਭਿੱਜ ਗਿਆ ਹੁਣ ਤਾਂ।
ਆਉਂਗਾ। ਖਿੱਚ ਤੇ ਮੜੀ ਜੀ।
ਚੀਨੀ ਪਾ ਦੇ ਵਿੱਚ।
ਨਹੀਂ, ਹੋਰ ਹੋ ਜਾਣਾ ਲਾਲ ਜਿਹਾ, ਬਹੁਤ ਸੋਹਣਾ ਲੱਗਦਾ।
ਬਸ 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 ਬਸ, ਕੋਈ ਨਹੀਂ, ਰਹਿਣ ਦੇ ਪੁੱਤ, ਟੁੱਟ ਜੂਗੀ, ਟੁੱਟ ਜੂਗੀ, ਪਰ ਮੋੜ ਕੇ ਮੈਂ ਆਉਣਾ।
ਪਹਿਲਾਂ ਪਾਣੀ ਪਾ ਦੇਣੀ, ਫਿਰ ਪਾ ਦੇਣੀ ਚੀਨੀ।
ਆਹੋ, ਐਂ ਕਰ ਲੈ, ਹੋਰ ਨਾ ਕੋਈ ਬੋਲਦੇ।
ਅੱਜ ਦੇ ਲੈ, ਚੰਦ ਨੇ ਨਹੀਂ ਆਉਣਾ। ਕੱਲ ਆ ਟਾਈਮ ਚੰਦ ਨੂੰ ਦੇਖਦਾ ਤਾ।
ਸਾਢੇ ਅੱਠ ਵਜੇ ਕਿਹਾ ਹੋਇਆ।
ਬੱਲੇ ਬੱਲੇ, ਸਾਢੇ ਅੱਠ ਤੇ ਵੀ ਮੇਰੇ ਹਿਸਾਬ ਨਾਲ ਨੌ ਵੱਜ ਜਾਣੇ ਆ।
ਚੰਦ ਕਿ ਸੂਰਜ?
ਹੂੰ, ਚੰਦ
ਉਹ ਗੋਲ ਗੋਲ ਜਿਹਾ।
ਹਾਂ, ਗੋਲ ਗੋਲ ਜਾ।
ਉਹ ਪੂਰੇ ਨੌ ਵਜੇ ਨਿਕਲਣਾ।
ਹਾਂ ਬੀਬੀ, ਤੂੰ ਵੀ ਵਰਤ ਰੱਖੇ ਆ?
ਨਾ, ਮੈਂ ਨਹੀਂ ਦੇਖੀ।
ਲੈ ਆ ਚਰਨ ਜੀ ਕਹਿੰਦੀ ਮੈਂ ਤਾਂ ਬੀਬੀ ਨੇ ਸਾਰਾ ਕੁਝ ਦੱਸਿਆ ਤਾਂ,
ਤਾਂ ਦੱਸਣਾ ਤਾਂ ਮੰਮੀ ਨੇ ਇਹਦੇ ਲੈ ਦੱਸ
ਬੀਬੀ ਨੇ ਆਪ ਤਾਂ ਰੱਖਿਆ ਨਹੀਂ।
ਇਹ ਹਾਂ ਭਾਈ, ਵਿੱਚ ਬਹੁਤ ਕੀੜੀਆਂ, ਹੁਣ ਕਿਆ ਕਰਾਂ?
ਨਾ ਰੱਖਿਆ ਹੋਵੇ। ਸਿਰ ਚਾਕ ਲਾ ਦਿਓ ਆਲੇ ਦੁਆਲੇ ਜਿੱਥੇ ਰੱਖਦੇ ਹੋ ਤੁਸੀਂ ਇਹਨੂੰ।
ਕਿਆ ਇਹ ਚ?
ਨਹੀਂ, ਹੁਣ ਵਿੱਚ ਕੀੜੀਆਂ ਬੜੀਆਂ ਦੀਆਂ।
ਉਹ ਸਿਰ ਧੁੱਪਾਂ 'ਚ ਰੱਖ ਦਿਓ।
ਕਿਆ ਇਹ ਚ?
ਕੀ ਕੀੜੀਆਂ ਨੇ ਨੀ ਛੱਡਣਾ, ਮੰਮੀ ਨੇ ਇਹ ਵੀ ਖਾਲੀ ਕਰ ਦੇਣਾ ਢੋਲੀ, ਇਹ ਨਹੀਂ ਛੱਡਦੀਆਂ ਹੁੰਦੀਆਂ।
ਅੱਛਾ ਬੀਬੀ, ਉਹ ਕਰ ਲਈ, ਧੁੱਪਾਂ ਚ ਰੱਖੀ ਘੀ ਨੂੰ।
ਸਵੇਰ ਨੂੰ ਰੱਖੂੰਗੀ, ਉਹ ਸੁਣੂਗੀ ਫੇਰ।
ਹਾਂ ਹਾਂ,
ਮੰਮੀ ਨੇ ਨਾ ਖੇੜੀ ਵਾਲੇ ਨੇ ਘੀ ਕੱਢਿਆ ਤੇ ਅੰਗਦ ਨੇ ਹੋਣਾ ਸੀ ਡੇਢ ਦੋ ਕਿਲੋ ਹੋਣਾ, ਕੱਢ ਕੇ ਨਾ ਉਹਨੇ ਡੋਲੀ ਦੇ ਪਿੱਛੇ, ਮਤਲਬ ਅਹ ਡੱਬਿਆਂ ਦੇ ਪਿੱਛੇ ਰੱਖਤਾ ਮੰਮੀ ਨੇ ਡੱਬਾ ਵੀ ਇਹਨਾਂ ਨੇ ਖਾਈ ਜਾਣਾ ਫੇ ਮੂਹਰੇ ਤੋਂ, ਵੀ ਚੱਲ ਘਰ ਦਾ ਘੀ ਵਿੱਚ ਪੈ ਜਾਊਗਾ। ਮੰਮੀ ਕਹਿੰਦੀ ਜਿੱਦਣ ਮੈਂ ਨਵੀ ਨੂੰ ਕਿਹਾ ਵੀ ਨਵੀ ਉਹ ਚ ਘੀ ਪਿਆ ਪੁੱਤ, ਉਹ ਵੀ ਕੱਢ ਲਈ, ਮੰਮੀ ਉਰੇ ਆਈ ਸੀ। ਨਵੀ ਕਹਿੰਦੀ ਮੰਮੀ ਇਹ 'ਚ ਤਾਂ ਘੀ ਹੀ ਨਹੀਂ ਹੈਗੀ, ਤੂੰ ਕਿੱਥੇ ਰੱਖ ਕੇ ਗਈ ਆ? ਹੋਈ ਮੰਮੀ ਕਹਿੰਦੀ ਘੀ ਨਹੀਂ, ਕਹਿੰਦੀ ਕਿਤੇ ਹੋਰ ਪਾਸੇ ਦੇਖ ਲੈ, ਮੈਂ ਭੁੱਲ ਗਈ ਹੋਣੀ ਆ। ਫੇਰ ਮੰਮੀ ਕਹਿੰਦੀ ਤੂੰ ਐਂ ਕਰ, ਮੈਨੂੰ ਡੋਲੀ ਦਿਖਾ ਵੀ ਮੈਂ ਜਿਹੜਾ ਤੈਨੂੰ ਡੱਬਾ ਦੱਸਦੀ ਆ ਉਹ ਦਿਖਾ। ਭਾਈ ਦੇਖਿਆ ਉਹ 'ਚ ਕੁਛ ਵੀ ਘੀ ਨਹੀਂ, ਕੀੜੀਆਂ ਹੀ ਕੀੜੀਆਂ। ਡੇਢ ਦੋ ਕਿਲੋ ਘੀ ਖਾ ਗਈਆਂ ਕੀੜੀਆਂ।
ਲੈ ਕੀੜੀਆਂ ਕੀੜੀਆਂ
ਖਾ ਜਾਂਦੀਆਂ ਨੇ ਇਹ, ਤਾਂ ਹੀ ਵਿੱਚ ਬੜੀਆਂ ਹੋਏ ਖਾ ਜਾਂਦੀਆਂ, ਘੀ ਨਹੀਂ ਛੱਡਦੀਆਂ ਦੇਸੀ ਇਹ।
ਹਮ, ਧੁੱਪਾਂ ਰੱਖੀ ਬੀਬੀ ਨੂੰ।
ਹੁਣ ਮੈਨੂੰ ਤਾਂ
ਬਾਕੀ ਚਾਕ ਲਾਇਓ ਜਿੱਥੇ ਰੱਖਣਾ।
ਚਰਨਜੀਤ, ਐਂ ਕਰ, ਬੀਬੀ ਬਣਾ ਦਿੰਦੀ ਆਹ ਪ੍ਰਸ਼ਾਦ।
ਬਣ ਗਿਆ,
ਬਣ ਗਿਆ।
ਅੰਗਦ ਕਰਕੇ ਕਹਿਣਾ ਮੈਂ ਭੁੱਖਾ ਹੈ।
ਬਸ ਬਣ ਗਿਆ, ਲੈ ਖਾਓ ਆਜੋ ਮੇਰੇ ਭੈਣ ਭਾਈ ਜਿਹੜੇ ਵੀ ਭਾਈ।
ਬਤਾਰ ਦੇ
ਅੱਜ ਬਣੀ ਆ ਛੋਲੇ, ਸਬਜੀ, ਕੜਾਹ, ਪੂਰੀਆਂ, ਤੇ ਜਿਹੜੇ ਵੀ ਬੈਠੇ ਆ ਮੇਰੇ ਭਾਈ ਬਾਹਰ, ਭੈਣਾਂ ਇੱਧਰ, ਸਾਰਿਆਂ ਨੂੰ welcome ਆ।
ਬਾਬਾ, ਫੋਨ ਕਿੱਡਾ ਫੋਨ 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 ਉਹ ਦੇਖੋ।
ਆਓ ਜੀ ਛਕੋ। ਕੜਾਹ ਵੀ ਬਣ ਗਿਆ ਦੇਸੀ ਘੀ ਦਾ ਤੇ ਪੂਰੀਆਂ ਅੰਦਰ ਚਲ ਗਈਆਂ। ਇੱਧਰ ਛੋਲਿਆਂ ਦੀ ਸਬਜ਼ੀ ਵੀ ਬਣ ਗਈ ਸਾਡੀ। ਹੋ ਗਿਆ ਸਾਰਾ ਕੁਝ ਰੈਡੀ। ਚਲ ਹੁਣ ਮੈਂ ਜਦ ਖਾਣਾ ਆਊਗਾ ਖਾ ਖਾ ਲੂੰਗੀ, ਤੁਸੀਂ ਆਪਣਾ ਖਾ ਲਓ ਦੋਨੇ ਚਾਰੇ ਜਾਣੇ ਜਿਹਨੇ ਖਾਣੀ ਹੈ ਰੋਟੀ।
ਬਾ ਹੁਣ ਵੇਟ ਕਰਨੀ ਹੈ। ਨਹੀਂ, ਮੈਂ ਵੀ ਹਲੇ ਇੱਕ ਅੱਧੀ ਖਾ ਲਈ ਬਸ।
ਔਰ
ਇਹਨੂੰ ਤੂੰ ਫੜ, ਇਹਦਾ ਮਾਤੜ ਦਾ ਦੇਖ ਤੂੰ, ਤੇ ਉਹ ਕਰਦਾ ਮੈਂ ਦੁੱਧ ਲਿਆਵਾਂ ਜਾ ਕੇ ਨਾਲ।
ਬਸ ਚੱਲੀ ਮੈਂ ਉਧਰ ਨੂੰ, ਕੜਾਹੀ ਤਾਰ ਦਵਾਂ ਤੇਰੇ। ਐਂ ਕਰੋ, ਦੁੱਧ ਬਾਅਦ ਚੋਂ ਪਹਿਲਾਂ ਮੋਟਾ ਮੋਟਾ ਸਮਾਨ ਮੰਮੀ ਨੇ ਅੰਦਰ ਕਰਾ ਲਓ, ਮੰਮੀ ਆਪਣੀ ਰੋਟੀ ਖਾਈ ਜਾਊਗੀ ਭਾਈ।
ਹਾਂ ਖੜ ਜਾ ਤੇ ਫੜਾਉਣਾ।
ਤੇਰੇ ਪਰ ਪੌਂਡ ਪੌਂਡ ਕਰਨਾ ਤੇਰੇ ਪਿੱਛੇ।
ਉਹ ਦੂਰ ਆ।
ਲੈ ਦੇਵ ਦੀ ਫੋਟੋ ਰੱਖ।
ਮੰਮੀ, ਆਹ ਤੇਰੀ ਝਾੜਨੀ ਟੁੱਟ ਗਈ, ਹੋਰ ਲਿਆ ਦੂੰਗੀ ਤੈਨੂੰ ਇਹਦੇ ਵਿੱਚ।
ਚੱਲ।
ਝਾੜ ਲਿਓ ਤੁਸੀਂ, ਇੱਥੇ ਹੀ ਖਾ ਲਿਓ ਨਾਲੇ। ਲੈ ਫੜ, ਆ ਲੈ ਫੜ। ਆ ਕੀ ਤੇ ਨੂਣਾ ਡੱਬਾ ਬਾਅਦ ਚ ਲਿਆ। ਚੱਲ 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 ਜਿੰਦਾ ਜਿਹੜੀ ਮਾੜਾ ਘੀ ਚ ਮਿੱਠਾ ਦੇਖ ਲਈ ਨਾਲੇ। ਆ ਫੋਨ ਚੱਕ ਲਿਓ।
ਕੀ ਕਰਨਾ ਹੈ?
ਘੀ ਚ ਨਾਲੇ ਉਹ ਘੀ ਚ ਕਹਤਾ, ਕੜਾਹ ਚ ਮਿੱਠਾ ਦੇਖ ਲਈ ਨਾਲੇ ਸੇਬ ਸੂਬ ਕੱਟ ਦੇ।
ਹਾਲੇ ਕਾਹਨੂੰ ਗਾਣਾ, ਪ੍ਰਸ਼ਾਦ ਲੱਗੇ ਤੇ ਬਾਹਰ ਲਾਉਂਗੇ।
ਉਹ ਕਰ ਲਿਓ, ਸੇਬ ਸੂਬ ਕੱਟਣੇ ਵਾਲੇ ਉਹ ਕੱਢ ਲਓ ਬਾਹਰ।
ਕੋਈ ਪਹਿਲਾਂ ਮੈਂ ਇੱਕ ਵਾਰ ਦੁੱਧ ਲਿਆ ਦੂੰ ਬੀਬੀ ਨੂੰ।
ਛੱਡੀ ਮੜੇ ਮੇਰਾ।
ਇੰਤਜ਼ਾਰ ਦੀਆਂ ਭੈਣਾਂ ਦੀਆਂ, ਮਾਵਾਂ ਦੀਆਂ ਹੋ ਗਈਆਂ ਘੜੀਆਂ ਖਤਮ। ਤੇ ਚੰਦ ਜੀ ਸਾਡੇ ਦੇਵਤਾ ਜੀ ਨਿਕਲੇ ਏ ਤੇ ਹੁਣ ਮੱਥਾ ਟੇਕਣਾ ਭੈਣਾਂ ਨੇ ਤੇ ਆਪਣੇ ਖੋਲਣੇ ਆ ਜਿਨ੍ਹਾਂ ਨੇ ਵਰਤ।
ਇਹਦੀ ਰੋਟੀ।
ਤਾਂ ਕਿੱਡਾ ਚੰਦ, ਤੈਨੂੰ ਚੰਦ ਨਹੀਂ ਦਿਖਿਆ? ਲੈ ਕਮਾਲ ਆ।
ਚੰਦ ਤਾਂ ਦਿਖ ਗਿਆ, ਮੈਂ ਕਿਹਾ ਮੈਂ ਕਰ ਦਵਾਂ, ਮੈਂ ਤੈਨੂੰ ਐਂ ਪੁੱਛਦੀ ਸੀ।
ਹਾਂ ਹਾਂ, ਲਾ ਵੀ ਮੇਰੇ ਵੀ ਕਰ ਲਾ ਦਰਸ਼ਨ।
ਇਹ ਤਾਂ ਜ਼ਰੂਰੀ ਨੇ ਨਿੰਦਰ ਡੈਡੀ, ਇਹ ਤਾਂ ਨਹੀਂ ਹੈਗੇ ਪਰ ਬਾਬੂ ਕਹਿੰਦਾ ਸਾਨੂੰ ਦੇਖ ਕੇ ਬਾਬਾ ਕਹਿੰਦਾ ਵੀ ਤੁਸੀਂ ਆਪਣਾ ਚੰਦ ਦੇਖੋ। ਹੁਣ ਮੇਰੇ ਕੋਲ ਰੱਖ ਦਵਾਂ ਨਾ ਘੋੜੀ ਪਰ।
ਹਾਂ, ਇਹ ਪਰ ਰੱਖ ਦੇ, ਕੋਈ ਚੱਕਰ ਨਹੀਂ।
ਹਮ, ਅੱਧੇ ਪੰਜ ਵਾਰੀ ਕਰਨਾ ਮੇਰੇ ਗਿਣ ਲਿਓ, ਚਾਹੇ ਸੱਤ ਵਾਰੀ ਚਾਹੇ ਪੰਜ ਵਾਰੀ।
ਚਲ
ਚਾਹੇ ਮਾਮਾ ਅਰਗ ਦਵਾਂ ਅਰਗ ਦਵਾਂ ਘਰ ਬਾਰ, ਹੱਥੀਂ ਮਹਿੰਦੀ ਰੰਗਲੀ, ਬਾਹੀਂ ਚੂੜਾ ਲਾਲ। ਚੰਦਾ ਮਾਮਾ ਅਰਘ ਦੇਵਾਂ ਅਰਘ ਦੇਵਾਂ ਘਰ ਬਾਰ, ਹੱਥੀਂ ਮਹਿੰਦੀ ਰੰਗਲੀ, ਬਾਹੀਂ ਚੂੜਾ ਲਾਲ। ਚੰਦਾ ਮਾਮਾ ਅਰਘ ਦੇਵਾਂ ਅਰਘ ਦੇਵਾਂ ਘਰ ਬਾਰ, ਹੱਥੀਂ ਮਹਿੰਦੀ ਰੰਗਲੀ, ਬਾਹੀਂ ਚੂੜਾ ਲਾਲ। ਚੰਦਾ ਮਾਮਾ ਅਰਘ ਦੇਵਾਂ ਅਰਘ ਦੇਵਾਂ ਘਰ ਬਾਰ, ਹੱਥੀਂ ਮਹਿੰਦੀ ਰੰਗਲੀ, ਬਾਹੀਂ ਚੂੜਾ ਲਾਲ। ਚੰਦਾ ਮਾਮਾ ਅਰਘ ਦੇਵਾਂ ਅਰਘ ਦੇਵਾਂ ਘਰ ਬਾਰ, ਹੱਥੀਂ ਮਹਿੰਦੀ ਰੰਗਲੀ, ਬਾਹੀਂ ਚੂੜਾ ਲਾਲ। ਚਾਰ ਵਾਰੀ ਹੋ ਗਿਆ। ਚੰਦਾ ਮਾਮਾ ਅਰਘ ਦੇਵਾਂ ਅਰਘ ਦੇਵਾਂ ਘਰ ਬਾਰ, ਹੱਥੀਂ ਮਹਿੰਦੀ ਰੰਗਲੀ, ਬਾਹੀਂ ਚੂੜਾ ਲਾਲ। ਇਹਨੂੰ ਉੱਪਰ ਰੱਖ ਦਿੰਦੇ ਹਾਂ ਨਾ। ਲਓ ਬਾਬਾ ਜੀ, ਹੁਣ ਤੁਹਾਡੇ ਵੀ ਖਿਲਾ ਦਈਏ।
ਆਯੁਸ਼ਮਾਨ ਭਵ।
ਕਰ ਗਿਆ ਪਿਲਾ ਦਿਓ।
ਇਹ ਮੈਂ ਪਾਣੀ ਪਿਲਾਉਣਾ ਤੈਨੂੰ ਹੁਣ?
ਹਾਂਜੀ, ਥੋੜਾ ਜਿਹਾ ਮੈਂ ਤੁਹਾਨੂੰ ਪਿਲਾ ਦੂੰਗੀ, ਫਿਰ ਇਹਨਾਂ ਨੂੰ। ਹੂੰ।
ਮੈਂ ਹੀ ਪੀਣਾ।
ਲਾ ਦੂੰਗੀ।
ਨਾ ਭਾਈ, ਕੀ ਕਹਿਣਾ ਥੋੜਾ
ਮੰਮੀ ਦੇਖ ਲਓ ਕਿੰਨੇ ਕਰਮ ਵਾਲੀ, ਦੋ ਪੋਤੇ ਗੋਦੀ ਚ ਦਿੱਤੇ ਮੈਂ ਤੇ ਉੱਪਰ ਕਰੂਆ।
ਨਾ ਭਾਈ, ਕਰਮ ਵਾਲੀਆਂ ਹੋ ਭਾਈ, ਮੇਰੇ ਵਰਗੇ ਸਭ ਹੋਣ। ਮਹਾਰਾਜ ਸਭ ਨੂੰ ਰਾਜੀ ਰੱਖੇ ਭਾਈ, ਲਿਆ ਪਿਆਰ ਤੇ
ਹਾਂ, ਇੱਕਣ ਦੇ
ਨਹੀਂ ਵੀਰ।
ਐ ਦੋ ਆ ਦੇਖ ਲੈ, ਪਹਿਲੇ ਹੀ ਮੇਰੇ ਵਾਲੀ ਬਾਰੀ ਸਭ ਵੀ ਬੈਠੇ ਦੋ ਜਣੇ, ਇੱਕ ਡੱਬਾ ਉੱਪਰ ਪਿਆ।
ਵੇ ਠੀਕ ਆ ਫਿਰ, ਠੀਕ ਆ ਫਿਰ।
ਨਵੇਂ ਪੋਤੇ ਪਏ ਭਾਈ ਕੋਲ।
ਨਾ ਮੈਂ ਨਾ ਕਰੋ।
ਵਾਹਿਗੁਰੂ।
ਮੈਨੂੰ ਵੀ ਦੇ ਦੇ ਭੋਲਾ ਆ ਬੜੇ ਦੇ।
ਹਾਂ, ਮਤ ਲੈ ਮੈਂ ਕੱਪੜੇ ਪੁੱਤ ਕਾਹਨੂੰ ਖਿਚੜਾ ਕਰੀ ਦੀ ਤਾਂ।
ਤਾਂ ਕੋਈ ਨਹੀਂ, ਇੰਨੀ ਟੈਨਸ਼ਨ ਲਈ ਹੁੰਦੀ।
ਲੈ ਭਾਈ, ਮੈਂ ਹੁਣ ਮੱਥੇ ਲਾ ਲੈ। ਇਹਦੇ ਪਰ ਵਜਨ ਆਉਂਦਾ, ਚੱਕ ਲੈ।
ਅੱਛਾ, ਆ ਪੈਸੇ ਕੱਢ ਲੈ ਆਪਣੇ, ਫਿਰ ਤੂੰ ਕਹੂੰਗੀ ਮਹਾਸੀ ਲੈ ਗਿਆ।
ਹੂੰ।
ਜਿਹੜਾ ਲੈ ਕੇ ਜਾਂਦਾ ਤਾਂ ਕਹਿਣਾ ਹੀ ਆ।
ਅਰੇ ਵੀ
ਚਲ ਕੋਈ ਨਾ, ਰੱਖ ਲੈ, ਪਾ ਲੈ ਆਪਣੀ ਰੋਟੀ ਰੋਟੀ।
ਚੱਲ ਵੀ ਚੱਲ ਜੀ, ਆਪਾਂ ਡਿਊਟੀ ਵੀ ਦੇਖਣਾ ਹਨਾ। ਦੇਖ ਲੈ, ਖੱਬੀ ਖਾਨ ਪਏ ਆ,
ਮੈਂ ਦੋ।
ਬੀਬੀ ਦੱਬੀ ਪਏ ਆ ਜੀ ਬੀਬੀ ਹੈ।
ਚੱਲ।
ਆ ਤਾਂ ਹੁਣ ਆਉਣ ਲੱਗ ਗਿਆ ਤੇਰੇ ਪਾ,
ਆਉਂਦਾ ਹੀ ਤਾਂ।
ਜਿਵੇਂ ਅੱਗੇ ਕਰਦਾ ਤਾਂ ਲੈ ਹਟ ਜਾਊ, ਮੈਂ ਨਹੀਂ ਹੁਣ ਹੈਗਾ ਹਨਾ, ਉਪਰਾ ਨਹੀਂ ਹੁਣ ਕਰਦਾ।
ਅਛਰੇ ਨੂੰ ਬਹੁਤ ਦੇਖਦਾ ਗੌਰ ਨਾਲ।
ਹੂੰ ਹੂੰ
ਅਛਰੇ ਦਾ ਮੋਹ ਕਰਦਾ, ਸਦਾ ਚੱਕਦਾ।
ਹਾਂ,
ਕਹਿੰਦਾ ਗੇਰ ਜੂਗਾ। ਇਹ ਖਾਣੀ ਤਾਂ ਕੇ।
ਖਾਣਗੇ। ਚਲੋ ਬਾਕੀ ਠੀਕ ਆ ਜੀ,
ਚੱਲ।
ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ।